ਪੇਂਟਰ ਦਾ ਖਹਿੜਾ ਛੱਡ ਦੋ ਹੁਣ, ਕੋ 5 ਦਿਨ ਹੋਰ ਲਾਉਣੇ ਆ।
ਹਾਂਜੀ।
ਪੇਂਟਰ ਦੇ।
ਪੇਂਟਰ ਦੇ ਕਿੰਨੇ ਦਿਨ?
ਹਾਂ।
15 ਦਿਨ ਚ ਵੀ ਜੇ ਪੇਂਟਰ ਖਹਿੜਾ ਛਡਾ ਗਿਆ 15 ਦਿਨ ਵਿੱਚ, 15 ਦਿਨ ਤੈਨੂੰ ਅੱਜ ਦੇ ਗਿਣ ਕੇ ਦੇਖਦਾ।
ਬਾਈ ਪ੍ਰਧਾਨ ਆਇਆ ਮੈਂ ਜੱਗੇ ਦੇ ਕੋਹਲੀਆਂ ਦੇਖਣ, ਇੱਕ ਸਾਰੇ ਪਾਸੇ ਘੁੰਮ ਲਿਆ, ਇਹਦੇ ਪਰਖ 'ਚ ਆਏ ਨਹੀਂ ਹੈਗੀ ਆ।
ਕਹਿੰਦਾ ਲੱਭ ਲੈ ਜਿੱਥੇ ਹੈਗੀਆਂ ਭਾਈ।
ਜੱਗ ਆਏ ਨਹੀਂ ਚੀਜ਼ ਮਿਲਦੀ ਉਰੇ, ਇੱਕ ਉਰੇ ਕੋਡ ਹੈ ਕੋਡ।
ਆਪਣੇ ਦੇਖੀ ਤਾਂ ਇਹਨੂੰ।
ਚੈੱਕ ਕਰਨ ਲੱਗ ਗਿਆ ਓਏ।
ਤੋੜਨੇ ਓਏ।
ਕੋਈ ਨੋਟ ਵਾਲੀ ਤਾਂ ਨਹੀਂ ਹੈਗੀ?
ਲੋਟਾਂ ਨਹੀਂ ਨਹੀਂ।
ਇਹ ਗੱਲ ਹੀ ਹੈ।
ਆਪਣੇ ਕੱਢੇ ਪਰ ਇੱਕੋ ਆ, ਤਾਜੇ ਤਾਜੇ ਕੱਢੇ ਵੇ ਲੱਗਦੇ ਜੋ।
ਹੈਂ? ਤਾਜੇ ਇਕੱਠੇ ਲਾ ਦੇ
ਹੁਣ ਤਾਂ ਭਾਰ ਵਾਲਾ ਵੀ ਨਹੀਂ ਹੈਗਾ ਕੋਈ।
ਉੱਪਰ।
ਓਏ ਯਾਰ ਵਿੱਚੇ ਭੇਡਾਂ ਤੇ ਰੱਸੀ ਉਹਦੇ ਭੇਡੋ ਨਹੀਂ ਦੇਖੇ।
ਤਾਜੇ ਤਾਜੇ ਤਾਂ
ਤੂੰ ਤੇਰੇ ਕੱਪੜੇ ਲਿਬੜ ਜਾਣੇ ਇਹਨਾਂ ਨਾਲ ਨਾ ਲੱਗਾ ਰੇ, ਗੰਦੇ ਆ ਇਹ।
ਇਹ ਨਾ ਦੱਸ।
ਪ੍ਰਧਾਨ ਦਾ ਤਾਂ ਮੈਂ ਤਾਂ ਵੀ ਲੈਣਾ ਨਹੀਂ ਦੇ ਸਕਦਾ, ਜਿਵੇਂ ਇਹਦਾ ਗੰਨਾ ਗੁੱਡਿਆ ਮੈਂ ਆਪਣੇ ਭਈਆਂ ਦੇ ਕਰਾ ਦੇਵਾਂ।
ਉਹ ਪ੍ਰਧਾਨ ਤੂੜੀ ਵਾਲੇ ਵੜ ਗਿਆ, ਮਿਲ ਗਿਆ।
ਉਹ ਮੈਂ ਕੱਢ ਦੇਣਾ ਪ੍ਰਧਾਨ ਜੀ। ਨਹੀਂ,
ਪ੍ਰਧਾਨ ਦਾ ਹੀਲਾ ਹੋ ਗਿਆ ਕੋਲੀਆਂ ਦਾ।
ਜਿੰਨਾ ਇਹਨੇ ਮੇਰੇ ਮੁੰਡੇ ਦਾ ਕਰਿਆ ਨਾ, ਮੈਂ ਕਹਿੰਦਾ ਵੀ ਗੰਨਾ ਵੀ ਮੈਂ ਕਢਾ ਦੇਵਾਂ।
ਹਾਂ।
ਇਹ ਤਾਂ ਇੱਕ ਵਿਚਾਰਾ ਦੇਵਤਾ ਆਦਮੀ ਆ।
ਪ੍ਰਧਾਨ ਜੀ ਹਾਂ, ਜੇ ਬੜੇ ਅੰਦਰ ਹੀਲਾ ਹੋਏ ਗਿਆ ਹੈ। ਬਾਬਾ ਇੱਕ ਗੱਲ ਹੈ, ਪ੍ਰਧਾਨ ਨੂੰ ਮੈਂ ਕਿਹਾ ਤਾਂ ਵੀ ਭਾਈ ਉਰੇ ਕੋਟ ਚੱਲਦੇ ਆ। ਪ੍ਰਧਾਨ ਪਹਿਲਾਂ ਉਰੇ ਵੜ ਲਿਆ, ਮਿਲਿਆ ਨਹੀਂ ਇਹਨੂੰ।
ਦੋ ਲੈਣੀਆਂ ਜੀ?
ਸਾਰੀ ਲੈਣੀ ਆ ਹੁਣ ਤਾਂ।
ਦੋ ਖਾਤਰ ਇਹਨਾਂ ਜਦੋਂ ਮਾਰਨਾ ਤੂੰ।
ਹਾਂ, ਕਿੱਥੇ ਜੀ ਲੋੜ ਅਸੀਂ 4 ਸਾਲ ਦੀ ਖਾਂਦੇ ਆ।
ਲਓ ਜੀ ਬਾਈ, ਢੋਲ ਦਾ ਕੰਮ ਕਰਤਾ, ਪੱਟਣਾ ਏ।
ਅੱਗੇ ਇਹਦੇ ਚੌਂਕ ਦੇਖ।
ਟਿਊਬ ਤਾਂ ਸਾਰੇ ਬਹੁਤ ਆ।
ਬੱਲੇ ਬੱਲੇ।
ਪ੍ਰਧਾਨ ਜੀ ਕਿਹਾ ਗਿਆ?
ਚੌਂਕ।
ਲੋਹੇ ਨੂੰ ਵੀ ਲੱਗਦੀ ਆ, ਲੱਕੜੀ ਤਾਂ ਦੂਰ ਦੀ ਗੱਲ ਆ।
3 ਸਾਲ ਦੀ,
ਜਗੇ ਕਿਆ ਚੀਜ਼ ਹੈ ਇਹ ਬਾਈ?
3 ਸਾਲ ਦੀ ਕਣਕ ਆ ਜੀ।
ਪ੍ਰਧਾਨ ਕਹਿੰਦਾ ਕਹਿ ਰਹੇ ਚ ਕਣਕ ਹੈ। ਹਾਂ, ਕਣਕ ਦਾ ਵਜਨ ਨਹੀਂ ਹੈਗਾ।
ਕੋਈ ਮੋਟਾ ਸਮਾਨ ਹੈ ਇਹ 'ਚ।
ਪ੍ਰਧਾਨ ਆ ਦੇ ਤਾਂ ਪਹਿਲਾਂ ਉਹ ਸੀਮੈਂਟ ਆਇਆ ਵਿੱਚ ਸਰੀਆ ਏ। ਲਓ ਜੀ ਬਾਈ, ਚੱਲ ਪਿਆ ਇੱਧਰਲੇ ਸ਼ੈੱਡ ਦਾ ਕੰਮ। ਉਹ ਅੰਕਲ ਪੇਂਟਰ ਦਾ ਖਹਿੜਾ ਛੱਡ ਦੋ ਹੁਣ, ਕੋ 5 ਦਿਨ ਹੋਰ ਲਾਉਣੇ ਆ।
ਹਾਂਜੀ।
ਪੇਂਟਰ ਦੇ।
ਪੇਂਟਰ ਦੇ ਕਿੰਨੇ ਦਿਨ?
ਹਾਂ।
15 ਦਿਨ ਚ ਵੀ ਜੇ ਪੇਂਟਰ ਖਹਿੜਾ ਛਡਾ ਗਿਆ 15 ਦਿਨ ਵਿੱਚ, 15 ਦਿਨ ਤੈਨੂੰ ਅੱਜ ਦੇ ਗਿਣ ਕੇ ਦੇਖਦਾ।
ਬਾਈ ਪ੍ਰਧਾਨ ਆਇਆ ਮੈਂ ਜੱਗੇ ਦੇ ਕੋਹਲੀਆਂ ਦੇਖਣ, ਇੱਕ ਸਾਰੇ ਪਾਸੇ ਘੁੰਮ ਲਿਆ, ਇਹਦੇ ਪਰਖ 'ਚ ਆਏ ਨਹੀਂ ਹੈਗੀ ਆ।
ਕਹਿੰਦਾ ਲੱਭ ਲੈ ਜਿੱਥੇ ਹੈਗੀਆਂ ਭਾਈ।
ਜੱਗ ਆਏ ਨਹੀਂ ਚੀਜ਼ ਮਿਲਦੀ ਉਰੇ, ਇੱਕ ਉਰੇ ਕੋਡ ਹੈ ਕੋਡ।
ਕੌਣ
ਅੱਜ ਕੋਨਾ ਵੀ ਨਹੀਂ ਮੈਨੂੰ ਦੱਸਦਾ ਸੀ, ਜਿਹੜੀ ਨਹੀਂ ਉਹ ਦੇ ਦਿੰਦਾ, ਉਹ ਵੀ ਦੱਸਦਾ ਨਹੀਂ ਹੈਗਾ।
ਕੋਹਲੀਆਂ 4 ਦੀ ਬਜਾਏ 6 ਮਿਲਣਗੇ ਕੰਮ ਕਰਾਏ ਤੇ।
ਭਰਾ ਜੀ 1 ਘੰਟਾ ਲਵਾਓ।
ਘੰਟਾ ਲਵਾਤਾ ਦਿੱਤਾ, ਉੱਪਰ ਚੱਲ ਰਿਹਾ ਘੰਟੇ ਦੇ ਵੀ।
ਲੱਭ ਜਾਣੀ ਆ, ਇੱਥੇ ਹੀ ਆ, ਲੱਭ ਜਾਣੀ।
ਜੱਗੇ ਹੁਣ ਹੁਣ ਵੀ ਚੱਲਦਾ ਹੋ ਗਿਆ, ਚੱਲ ਤੇਰਾ ਬਹਾਨੇ ਕੇ ਨਿਕਲ ਗਏ।
ਹੁਣ ਬਾਹਰ ਕਰ ਦੇਣਾ ਕੱਲੂ ਪਰਸੋਂ ਚੱਲਦਾ ਵਾ।
ਬਾਜੇ ਕਿ ਹੁਣ ਤਾਂ ਪੈ ਜਾਣਾ।
ਨਾ।
ਹਾਂ।
ਸਮਾਨ ਦਾ ਪਿੱਛੇ ਫੈਕਟਰੀ ਦੇਖ ਟਾਇਰ ਵਾਲੀ।
ਨਹੀਂ, ਅੱਗੇ ਤਾਂ ਕਰਨਾ।
ਕੋਲਿਆਂ ਲੱਭਣੇ ਆ।
ਇਹ ਇੱਥੇ ਲਾ ਲੈਣਾ ਤਵੀ ਵਾਲੀ ਜਗ੍ਹਾ ਬਸ।
ਨਹੀਂ, ਮੈਂ ਕਿਹਾ ਅੱਗੇ ਤਾਂ ਪਾ ਲਾ ਟਰੈਕਟਰ ਕਰਕੇ।
ਕਰਦੇ ਆ।
ਪੈਪ, ਉਹ ਪੈਪ ਕੱਢ ਉਹਨੇ ਫੁੱਟਣੇ ਤੇ ਹੇਠਾਂ।
ਪਰ ਜੇ ਮੈਂ ਕਰਤਾ ਖਾਲੀ ਟਰੈਕਟਰ। ਨਹੀਂ, ਪੈਪ ਨਹੀਂ ਆਉਂਦਾ ਥੱਲੇ।
ਪੰਪ ਵੀ Diesel ਵਾਲੇ ਸੁੱਕੇ ਪਏ ਹੁਣ ਤਾਂ, ਇੰਨੀ ਗਰੀਬੀ ਨਹੀਂ, ਚਾਰ ਢੋਲ ਭਰੇ ਫਿਰਦੇ ਆ। ਸਾਰੇ ਢੋਲ ਰੁੜਦੇ ਫਿਰਦੇ ਨੇ।
ਥਾਪਿਆਂ ਦੇ ਦੋ ਹੱਥਾਂ ਗੱਲ ਮਾਰਦੇ, ਕਹਿੰਦੇ ਗਰੀਬੀ ਆ ਗਈ।
ਪ੍ਰਧਾਨ ਜੀ ਦੇਖੀ ਮੈਂ ਢੋਲ ਖਾਲੀ ਆ ਲਾ ਕੇ।
ਕਦੇ ਕੈਨ ਚ ਤੇਲ ਨਹੀਂ ਲਿਆਂਦਾ, ਹੁਣ ਕੈਨ ਚ ਤੇਲ ਲਿਆਉਂਦਾ Diesel.
ਹਾਂ ਬਾਈ, ਸਹੀ ਗੱਲ ਹੈ।
ਕੰਮ ਇਹਨੂੰ ਪੁੱਛ ਲਾ, ਲਾਈਨਾਂ ਢੋਲਾਂ ਦੀ ਲੱਗੀਆਂ ਹੋਈਆਂ ਲੱਗੀਆਂ ਹੋਈਆਂ।
ਪ੍ਰਧਾਨ ਜੀ ਹੁਣ ਢੋਲ ਦੇਖੇ ਕਿਹੜੇ, ਉਹ ਢੋਲ 4 ਰੁਪਏ ਹੱਥ ਮਾਰ ਕੇ ਉਹ ਵੀ ਦੇਖਿਆ।
ਜੱਗੇ ਪਿੰਡੋਂ ਨਿਕਲੀ ਆ, ਹਾਂ ਦੇਖ ਲਈ।
ਉਹ ਕੋਨੀ ਕਹਿੰਦੇ ਇਹਨਾਂ ਦਾ ਆ ਜੂਗਾ।
ਢੋਲ
ਹਾਂ ਮਗਰਾੜ ਤੂੰ ਕਹਿੰਦਾ ਉਹ ਪਏ ਜੱਗੇ ਵਾਲਾ ਲਾ ਲੈ। ਹਾਂ ਜੱਗੇ
ਮਰਾੜਾ ਮੇਰੇ ਵਾਲ ਤਾਂ ਲੱਗਦੇ।
ਲੱਗ ਜਾਣੇ ਪੰਜਾਬ ਨੂੰ ਵੀ
ਇੱਕ
ਹਾਂ
ਸਰਹੰਦ ਜਾਣਾ ਪੈਣਾ ਬਸ। ਇੱਕ ਏਟੀਐਮ ਚੱਕ ਲੈ, ਇੱਕ ਏਟੀਐਮ ਚੱਕ ਲੈ ਕੇ ਸਰਹੰਦ ਚੱਲ, ਸਾਡੇ ਨਾਲ ਬੈਠ ਕੇ ਮਗਰਾੜ ਸ਼ਾਮ ਨੂੰ ਲਾ ਦੇਣੇ ਤੇਰੇ।
ਮੈਂ ਕਿਹਾ ਵਾਂ 10,000 ਰੁਪਏ ਲੱਗਣ ਜੇ ਕਿੰਨੇ ਕਿਤੇ
ਕੰਪਲੀਟ ਸੈੱਟ 11,500 ਦੇ ਆ।
ਜੱਗੇ ਕਿੰਨੇ ਜਾਊਂਗਾ?
ਰੀਜਨਲ ਜਾਉਂਦੀ ਤੇ ਲੱਕੜੀ ਚ ਬੰਦ ਪੇਟੀ ਮਿਲੂਗੀ।
ਹਾਂ ਹਾਂ ਲਵਾ ਲਾਂਗੇ।
ਲਾਉਣੇ? ਉਹ ਟੌਰ ਨਹੀਂ ਹੈਗੀ ਕਾਹਨੂੰ ਲਾਉਣੇ ਯਾਰ, ਤੇ ਮਗਰਾੜ ਲਾਉਣ ਨੂੰ ਫਿਰਦਾ ਪ੍ਰਧਾਨ ਜੌਂਡੀਅਰ ਨੂੰ।
ਕਾਹਦੇ? ਕਿਹੜੇ ਨੂੰ? ਉਹ ਨਹੀਂ ਨਹੀਂ,
ਹਾਂ
ਹਾਂ
ਇਹਨੂੰ ਕਹਿੰਦੇ ਆ ਵੀ ਅਜੇ ਜੱਚਦਾ ਇਹ ਨਹੀਂ ਚੰਗਾ ਲੱਗਦਾ, ਇਹ ਤਾਂ ਇੱਕਣੇ
ਪ੍ਰਧਾਨ ਜੀ ਆਏ ਨਾ ਜਾਂ ਕਟਾਈ ਕਟੂਈ ਕਰਦੇ ਆ, ਸਮਝ ਨਹੀਂ ਲੱਗਦੀ ਜੱਜ ਮੈਂ ਟਾਇਰ ਦੇਖਣਾ ਚਾਹੀਦਾ।
ਉਹ ਨਾ ਐ ਕਰੀ ਜਾਣਾ, ਕੋਈ ਫਾਇਦਾ ਨਹੀਂ ਯਾਰ।
ਨਹੀਂ, ਮੈਂ ਕਿਹੜਾ ਭਜਾਉਣਾ,
ਲੈ
ਹਾਂ ਆ ਤੇਰੇ ਕੋਲ ਜਾ ਢੋਲ ਤੇ
ਜੱਗੇ ਇਹਨੂੰ ਲਵਾ ਕੇ ਲਿਆਉਣੇ ਪੈਣੇ ਹੁਣ, ਜ਼ਿਆਦਾ ਖੇਤ ਨੇ
ਮੈਂ ਭਜਾਉਣਾ ਨਹੀਂ, ਮੈਂ ਗੱਡੀ ਨਹੀਂ ਵਾੜਦਾ।
ਐ ਤਾਂ ਸਾਹਿਬ ਇਹਨੇ ਹੁਣ ਕੁਆੜ ਚ ਦੇ ਦੇ ਯਾਰ, ਹੁਣ ਨਿਆਣਾ ਇਹ।
ਮੋਰਿੰਡੇ ਤੇ ਮਿਲਣੇ ਜੱਗੇ। ਤੂੰ ਐਂ ਕਰ ਪ੍ਰਧਾਨ, ਸ਼ਾਮ ਨੂੰ ਸਾਡੇ ਕੇ ਚੱਲ, ਆਪਾਂ ਟਰਾਲੀ 'ਚ ਲੱਦ ਲਿਆਉਣੇ ਉਧਰ।
ਮੋਰਿੰਡੇ
ਹਾਂ ਨਾਲੇ ਸਾਨੂੰ ਛੱਡਿਆ ਉੱਥੇ।
ਅੱਜ ਥੋੜਾ ਕਿੱਥੇ ਨਾ ਪਰ ਕੱਲ ਨੂੰ ਆਉਣਾ।
172 ਟਰਾਲੀ ਪਈ ਐ, ਕੱਲ੍ਹ ਨੂੰ ਆਉਂਗਾ ਦਿਨ ਚ। ਹੜੰਬਾ ਕਿਹੜੇ ਸੌਖਾ ਵਿਹਲਾ ਕਰਨਾ, ਪਿਛਲੀ ਵਾਰ ਬਾਈ ਵਿਹਲਾ ਕਰਿਆ ਤਾਂ ਉਹਦੇ ਪ੍ਰਿੰਟਾਂ ਵੀ ਨਿਕਲੀਆਂ ਤੇ ਬਾਈ ਹੈ ਕਿ ਸੁਪਰ ਸੀਟਰ ਮਾਤੇ ਪ੍ਰਿੰਟਾਂ ਕਰੇ ਮਾਤੇ ਨਿਕਲੇ ਦੀਆਂ।
ਹਾਂ ਉਹ ਜਿਹੜੀ ਮਸ਼ੀਨ ਤੀ ਰੂਟਾਵੇਟਰ ਦੇ ਉੱਪਰ
ਆਹੋ ਹੈ
ਹਾਂ, ਉਹ ਆਈ ਵੀ ਲਾਡੀ ਦਾ ਹੀ ਰੋਟਾ
ਲਾਡੀ ਰਾਈ ਆਏ ਤੇ ਲਾਡੀ ਖਾ ਲੈ ਪਿੰਡਾਂ ਨੇ
ਪ੍ਰਧਾਨ ਪਹੁੰਚਿਆ ਟਿਕਾਣੇ ਹੁਣ।
ਨਾ ਮੇਰੇ ਆਤੀ ਉਹ ਲੱਦਣਾ ਜੇ ਮਸ਼ੀਨ 'ਚ।
ਜੱਗੇ ਯਾਰ ਜਿਹੜਾ ਕੁਆੜ ਹੈ ਗੇਰਿਆ ਨਹੀਂ ਹੈਗਾ ਸਾਰਾ।
ਵੇਚਤਾ ਨਾ ਹੋਣਾ ਤੇ ਸ਼ਾਮ ਤੋਂ ਚੱਲ ਪਈ।
ਹਾਂ ਜੱਗੇ ਉਹ ਪੱਟਣਾ ਪੈਪ ਅੱਜ ਜਿਹੜਾ ਇੱਕ ਹੋਰ ਉੱਥੇ ਆਪਣੇ ਹੱਥ ਲੱਗਿਆ
ਉਹ ਯਾਰ ਕੁਆੜ ਚ ਲੈ ਜਾ ਪੁੱਤ, ਹੁਣ ਕੋਈ ਚੀਜ਼ ਨਾ ਇੱਥੇ ਛੱਡੀ,
ਦੇਖੂਗੇ ਅੱਜ।
ਹੈਂ ਕਰ ਦੇਣਾ ਜੇ ਦਿਨ ਮਾਰੀ ਹੁਣ ਰਾਤ ਨੂੰ ਚਾਹੇ ਕੋਈ ਨਹੀਂ।
ਕੁਆੜ ਚ ਲੈ ਜਾਣਾ।
ਅੱਜ ਸੰਗਲੀ ਲੈ ਜਾਣੀ ਰਾਤ ਨੂੰ, ਲਾਈਨ 'ਚ ਸਾਰੀ ਰੱਖ ਲਿਆਉਣੀ ਹੁੰਦੀ। ਬਿੱਲ ਕਰ ਦੋ ਫਿਰ 10 ਸਾਲੇ ਲੱਗਦੇ ਹੋਏ ਹੋਣੇ।
ਹਾਂ ਆ ਮੁੰਡਾ ਵੀ ਦੇਖੋ ਭਾਈ ਲੱਗਿਆ ਵਾ ਨਾਲੇ। ਨੀਲਾ ਘੋੜਾ ਹਲੇ ਉਹਦੇ ਵਿਚਾਰੇ ਦੇ ਹਲੇ ਭਾਗ ਖੁੱਲੇ ਨਹੀਂ ਹੈਗੇ ਹਲੇ
ਉਹਦੀ ਵਿਚਾਰੇ ਦੀ ਬਾਰੀ ਨਹੀਂ ਆਉਂਦੀ ਹੁੰਦੀ।
ਹੈਂ, ਉਹਦਾ ਰੋਜ਼ੇ ਮਿਸ ਹੋ ਜਾਂਦਾ ਏ। ਪ੍ਰਧਾਨ ਮੱਥਾ ਟੇਕ ਕੇ ਆਉਣਾ ਚਮਕੌਰ ਨੀਲੇ ਘੋੜੇ ਦਾ।
ਚੱਲਾਂਗੇ, ਠੀਕ
ਚੱਲੀ ਤੂੰ ਵੀ
ਚੱਲੂਗੇ।
ਯਾਰ। ਜੱਗੇ ਆਹ ਇੱਕ ਟਾਇਰ ਕਾਤੇ ਗੋਲ ਜਿਹਾ ਹੋਇਆ ਪਿਆ,
ਇਹ ਕੋਲ
ਕਹਿੰਦੇ ਸੈਂਪਲ ਹੋਰ ਆ ਆ ਟਾਇਰ ਲੱਗੇ ਆ।
ਆਹ ਇਹਦੀ ਹਵਾ ਨਹੀਂ ਜਾਂ ਸੁੱਕਾ ਹੈ ਉਹ ਹਵਾ ਵਾਲਾ ਤੋਂ।
ਹਾਂ ਉਹੀ ਕਹਿਣਾ ਮੈਂ ਤੈਨੂੰ। ਪਤਾ ਕੱਦ ਘਟਿਆ ਵਾ ਨਾ ਦੇਖ, ਉਹ ਤਿੰਨ ਟਾਇਰ ਬੜੇ ਲਾਦੇ ਬਾਈ, ਇਹ ਲੱਗੇ ਦਿਖਦਾ। ਉਹ ਇਹਨਾਂ ਦਾ ਕੋਈ ਟਾਇਰ ਨਹੀਂ ਮੇਰੇ ਹਿਸਾਬ ਨਾਲ ਤਾਂ, ਜਿਹੜੇ ਕੰਪਨੀ ਵਾਲੇ ਉਹੀ ਟਾਇਰ ਠੀਕ ਹੈ ਜਿਹੜੇ ਹੁਣ ਤੱਕ ਪਵਾਏ ਪਏ ਆ 916 ਦੇ। ਕੌਣ ਕੁੱਤਾ?
ਓਏ।
ਮੈਂ ਸਾਲਾ ਕੁੱਤਾ ਕਿੱਥੇ ਆ? ਮੈਂ ਬੰਦਾ ਏ ਦੋ ਲੱਤਾਂ ਵਾਲਾ।
ਆ ਕਿਹੜਾ ਟਰੈਕਟਰ ਆ? ਹੋਰ ਆ ਕੋਈ ਉਹੀ ਤੋੜਤਾ
ਇਹ 53 ਦਾ।
ਜਿਹੜੇ ਪਹਿਲਾਂ ਤਾਂ
ਪਹੀਆ ਤੋੜਤਾ।
ਉਹ ਜੱਗੇ ਮੈਂ ਤੇ ਤਾਰ ਤੋਂ ਪੈਰ ਰੱਖ ਦੇ, ਤਾਰ ਮੇਰੇ ਪੈਰ ਤੇ ਵੱਜੀ, ਮੈਂ ਕਿਹਾ ਪਤਾ ਨੀ ਕੋਈ ਆਏ ਗਿਆ।
ਕਿੱਥੇ?
ਆਹਾ।
ਅੱਛਾ।
ਆ ਪੈਰ ਤੇ ਬੜੀ ਵੱਜੀ ਆ ਕੇ।
ਸੱਟ ਨਾ ਖਾ ਲਈ।
ਕੋਨੇ ਤੋਂ ਟਰਾਂਸਪੋਰਟ ਬਹੁਤ ਆ ਸਾਲੀ।
ਆ ਟਰਾਂਸਪੋਰਟ।
ਟਰਾਂਸਪੋਰਟ ਬਹੁਤ ਆ, ਪ੍ਰਧਾਨ ਦੀ ਗੱਲ ਸਹੀ ਆ, ਕੁਛ ਨਹੀਂ ਪਤਾ ਲੱਗਦਾ।
ਸਾਰੇ ਹੀ ਵਿਹਲਾ ਕਰਨਾ ਇਹ ਸਾਰੇ ਹੀ।
ਬਸ ਹੋ ਗਿਆ।
ਆ ਸ਼ਟਰ ਸ਼ੁਟਰ ਜੇ ਵੀ ਤਾਰਨੇ ਹੀ ਪੈਣੇ ਹੁਣ।
ਵਿਹਲਾ ਤਾਂ ਤੂੰ ਬੇਕਾਰ ਕੁਆੜ ਜਿਆ।
ਲੈ, ਜਿੱਦਣ 40 ਲੱਖ ਦਾ ਕੁਆੜ ਹੋ ਗਿਆ ਉਦਣ ਵੇਚਣਾ ਇਹ।
ਹੁਣ ਤਾਂ ਡਾਊਨ ਆ ਗਿਆ ਸਮਾਂ।
ਇੱਕ ਸ਼ੈੱਡ ਭਰਨਾ ਕੁਆੜ ਕੇ।
ਫੈਂਡਰ ਲਿਆਉਣੀ ਜਦ।
ਲਫੈਂਡਰ।
ਇੱਕ ਵਾਰ ਇਹ ਨਾਨੇ ਨੇ ਮੈਨੂੰ ਲੈ ਕੇ ਜਮਾ ਗਿਆ ਜਿੱਥੇ ਉਹ ਪਾਲੀ ਦੁਕਾਨ, ਉਹ ਮਹਾ ਡੈਡੀ ਜੀ ਕਿਆ ਕਰਦੇ ਤੁਸੀਂ?
ਹਾਂ। ਹਾਂ। ਹਾਂ।
ਬਹੁਤ ਦੇ ਉਰੇ ਤੇ ਲੈ ਕੇ ਆਏ, ਜਿਹੜਾ ਆਇਆ ਵਾ ਉੱਪਰ ਨੂੰ ਜਿੱਕਣ ਆਪਾਂ ਪਿੰਡੀ ਦੇ ਤਾਂ ਮੈਂ ਕਹਿ
ਸਮਾਨ ਭਰਿਆ ਪਿਆ।
ਪਰ
ਕੇ ਬਕਾਇਆ ਤੂੰ ਗੱਲੇ ਛੱਡ ਦੇ ਸਰ।
ਪਰ ਆਹ ਕੁਆੜ ਰੱਖਦੇ ਹੋ ਗਈ ਬੰਦੇ।
ਨਹੀਂ ਨਹੀਂ, ਵੇਚ ਦੇਵੇ ਕੁਆੜ ਦਾ ਕਿਆ ਉਹ।
ਲੈ ਕਹਿੰਦਾ ਕੁਆੜ ਦਾ ਗਿਆ ਹੈ, ਕੁਆੜ ਬਣਾ ਵੀ ਦਿੰਦਾ ਕਈ ਵਾਰ।
ਪੈਸੇ ਕਿੱਥੇ ਰੱਖਦੇ ਆ?
ਕੁਆੜ 'ਚ ਪੈਸੇ ਰੱਖ ਹੁੰਦੇ ਢੋਲੀਆਂ 'ਚ, ਢੋਲੀਆਂ 'ਚ।
ਪ੍ਰਧਾਨ ਨੂੰ ਦੱਸ ਦੇ ਪੈਸੇ ਕਿੱਥੇ ਨੇ।
ਪ੍ਰਧਾਨ ਕੋ ਢੋਲੀ ਖੋਲ ਕੇ ਦੇਖੀ ਆ।
ਹੈ।
ਹਾਂ।
ਇਹਦਾ ਸਾਊਂਡ ਜਿਹਾ ਮਾਰਦੇ।
ਆਪਣੀ ਦੇਖੀ ਤਾਂ ਆਈ।
ਚੈੱਕ ਕਰਨ ਲੱਗ ਗਿਆ ਓਏ।
ਤੋਨੇ ਓਏ।
ਕੋਈ ਨੋਟ ਵਾਲੀ ਤਾਂ ਨਹੀਂ ਹੈਗੀ।
ਲੋਟਾਂ ਨਹੀਂ ਨਹੀਂ।
ਇਹ ਗੱਲ ਹੀ ਹੈ।
ਆਪਣੇ ਕੱਢ ਪਰ ਇੱਕ ਆ ਤਾਜੇ ਤਾਜੇ ਕੱਢੇ ਵੇ ਲੱਗਦੇ ਜੋ।
ਹੈਂ? ਤਾਲੇ ਇਕੱਠੇ ਲਾ ਦੇ
ਥੋੜਾ ਭਾਰ ਵਾਲਾ ਵੀ ਨਹੀਂ ਹੈਗਾ ਕੋਈ।
ਆਪਰੇਟ।
ਓਏ ਯਾਰ ਵਿੱਚ ਭੇਡਾਂ ਤੇ ਰੱਖੀ ਉਹਦੇ ਭੇਡੋੜੀ ਉੱਥੇ।
ਤਾਜੇ ਤਾਜੇ ਤਾਂ
ਤੂੰ ਤੇਰੇ ਕੱਪੜੇ ਲਿਬੜ ਜਾਣੇ ਇਹਨਾਂ ਨਾਲ ਨਾ ਲੱਗਾ ਰੇ, ਗੰਦੇ ਆ ਇਹ।
ਹੁਣ ਤਾਂ ਮੈਂ ਗੱਲਾਂ ਨਹੀਂ ਖਾਲੀ ਹੋ ਗਏ।
ਉਹ ਦੇ ਚਾੜੇ ਦੇ ਵੀ ਨਹੀਂ ਨਿਕਲਦਾ।
ਆਪਣੇ ਮਿੱਟੀ ਲੱਗੀ ਆ, ਧਰਤੀ 'ਚੋਂ ਪੱਟਿਆ ਇਹਨਾਂ ਨੇ।
ਮਿੱਟੀ ਲੱਗੀ ਵੀ ਬਣਾ ਗਿਆ ਧਰਤੀ ਦੇ ਵੱਟਿਆ ਇਹ।
ਧਰਤੀ 'ਚੋਂ ਪੱਟਿਆ, ਦੇਖ ਲਈ।
ਟੋਆ ਭਰ ਗਿਆ।
ਹਾਂ, ਜਿਹੜਾ ਮਿੱਟੀ ਆ ਡਾਕਟਰ ਲੱਗੀ ਵੀ।
ਹਾਂ।
ਇਹਦਾ ਮਤਲਬ ਗੋਬਰ ਗੈਸ ਖਾਲੀ ਕਰਤਾ ਵਾਲਾ ਤੇ ਇਹਨਾਂ ਨੇ।
ਇਹ ਸ਼ਟਰ ਲਾਇਆ ਨਹੀਂ ਹੈਗਾ ਅੰਕਲ, ਕਿੱਥੇ ਦਾ ਇਹ?
ਕਿਆ ਜੀ?
ਇਹ ਸ਼ਟਰ।
ਇਹ ਸ਼ਟਰ ਉਹ ਤੂੜੀ ਵਾਲੇ ਨੂੰ ਲਾਉਣਾ, ਗਰਾਊਂਡ ਖਾਲੀ ਹੋਇਆ ਜੀ।
ਲਾਉਣਾ?
ਹਾਂ, ਲਾਉਣਾ ਤਾਂ ਹੀ ਤਾਂ ਰੱਖਿਆ ਵਾ ਕਵਰ ਕੁਵਰ ਸਾਰਾ ਕੁਝ।
ਅੱਛਾ।
ਐ ਤੇ ਕੀ ਸ਼ਟਰ ਜੀ ਮੈਂ ਭਈਏ ਕਰਕੇ ਆਹ ਦੇ ਤੂੰ ਖਾਲੀ ਕਰਕੇ ਲਵਾ ਦਾਂਗੇ।
ਜੇ ਲਿਆਉਣ ਕੇ ਟਰੈਕਟਰ।
ਜੱਗਾ ਉਹ ਰੱਖਣ ਗਿਆ।
ਕੋਨੇ ਤੂੰ ਪੁੱਤ ਪਿੱਛੇ ਹੋ ਜਾ, ਗਿਰ ਨਾ ਜਾਵੇ ਸਾਈਕਲ
ਉਹ ਆਹ ਕੇ ਪਤਾ ਬਹੁਤ
ਉਹ
ਇਹ ਸਾਲਾ।
ਵਜਨ
ਇਹਦਾ ਬਾ ਇੱਕ ਨਹੀਂ ਖੜਾ ਟਾਈਮ ਪਾਸ ਜੇ ਨੂੰ। ਪ੍ਰਧਾਨ ਢੋਲ ਵੀ ਮਚੋਤਾ ਮੈਂ ਕਹਿੰਦਾ ਨੇ।
ਹੋ ਗਿਆ, ਵਜਨ ਬਹੁਤ ਆ।
ਆਮਨੇ ਪਾਈ ਮੜ ਦੇ ਹੱਥ।
ਉਹ ਨਹੀਂ ਜੀ, ਲੋਟ ਨਹੀਂ ਆਉਣਾ, ਉਹਨੂੰ ਜੱਗੇ ਨੂੰ ਆ ਜਾਂਦੇ ਨੇ ਕਿਸੇ ਤਰ੍ਹਾਂ।
ਕਿਆ ਕਰਨਾ?
ਨਹੀਂ ਨਹੀਂ, ਫੇਰ ਵੀ ਗਿਰ ਜਾਣਾ ਇੱਥੇ ਥੱਲੇ ਜਾਂ ਟਰੈਕਟਰ ਪਾਉਣਾ।
ਨਹੀਂ
ਟਰੈਕਟਰ ਤੇ ਪਹਿਲਾਂ ਪ੍ਰੋਗਰਾਮ ਬਣਾਉਣਾ ਯਾਰ, ਇਹਨਾਂ ਨੂੰ ਕਿਆ ਕਰੂੰਗੇ, ਕਿਆ ਯਾਰ ਇਹਨੇ ਕਿਆ।
ਚੱਕ ਪਚਾਰਨ ਚੱਕ ਕੇ ਲੈ ਜਾਣਾ ਉਧਰ। ਯਾਰ ਆਹ ਟਾਇਰ ਗੇਰ ਪਹਿਲਾਂ ਤਾਂ ਅੰਕਲ। ਹੇ ਨੂੰ ਲੱਦ ਕੇ ਛੱਡਿਆ ਉਹ ਕਿ ਬਾਈ ਆਪਣੇ ਫੜ ਰੁਪਈਆ 20,000 ਦੇ ਦੇ।
ਨਹੀਂ, 6500 ਦੇ ਲੱਤੇ ਜ਼ਿਆਦਾ।
ਹਾਂ। ਨਾ ਚਾਰੇ ਟਾਇਰ ਦੇਣੇ ਆ ਵਿੱਚੇ ਰਿਮ।
ਅੱਛਾ।
ਦੇ ਆਉਣੇ ਜਿੱਦਾਂ ਹੁਣ ਉਹਦੇ ਆਉਣੇ।
ਹਾਂ, ਕਿਆ ਫਾਇਦਾ ਹੈ ਕਿ ਕੰਮ ਹੋਣਾ।
ਕਿਆ ਫਾਇਦਾ, ਇਹ ਕੰਮ ਗਲਤ ਹੈ ਯਾਰ।
ਇਹਦੇ ਕਿਹੜਾ ਸਿੰਪਲ ਜੋੜੀ ਲਿਆ ਕੇ ਰੱਖ ਲਵੇ ਦੂਈ।
ਹੈਗੀਆਂ ਥੋੜਾ ਨਵੇਂ ਦਾ ਆ ਟਾਇਰ ਕਰ ਜਾਣੇ ਆ।
ਆਹ ਟਾਇਰਾਂ ਕਿਟਾ ਹੋ ਰਿਹਾ।
ਫੇਰ
ਪ੍ਰਧਾਨ, ਖੇਤ ਮਾ ਪਾਣੀ ਚੈੱਕ ਕਰ ਲਿਆ ਜੀ, ਥੱਲੇ ਲੇਜ਼ਰ ਕਰੇ ਤਾਂ।
ਨਹੀਂ, ਉਹ ਪਾਣੀ ਗੰਨਾ ਲਾ ਕੇ ਲਾਵਾਂਗੇ।
ਅੱਛਾ।
ਪਨੀਰੀ ਕਰ ਬੀਜਣੀ ਜੀ।
ਉਹ ਇਹਦਾ ਬਾਈ ਪਹਿਲਾਂ ਹੀ ਲਾ ਦਿੰਦੇ ਤਾਂ ਇਹਨਾਂ ਨੇ ਕਿਹੜੇ ਦੱਸਣਾ।
ਹੁਣ ਤਾਂ ਪਹਿਲੀ ਕਰਤੀ ਪ੍ਰਧਾਨ ਨੇ ਤਾਂ ਬੀਜਣੀ ਪਰਾਇਨ ਚ।
ਪਹਿਲੀ ਉਹ ਕਰਤੀ ਬਈ।
ਪ੍ਰਧਾਨ, ਅਗੇਤੇ ਲਾਉਣੇ ਆ?
ਹੈ ਹਾਂ, ਦੇਖ ਲਾਂਗੇ।
ਕਿੰਨੇ ਕੀ ਹੁਣ ਤਾਂ ਘੱਟ 3 ਕਿੱਲੇ ਹੀ ਹੈ।
ਹਾਂ, ਹੁਣ 3 ਕਿੱਲੇ ਆ।
ਬਾਕੀ
ਬੂਟਾ।
ਬਾਕੀ ਗੰਨਾ ਕਰਤਾ ਥੱਲੇ, ਬੂਟੇ ਲਾਤੇ, ਕਲਮਾਂ ਲਾਤੀਆਂ ਜੀ।
ਅੱਛਾ, ਚਲੋ।
ਠੀਕ ਹੈ।
ਕਿਉਂ ਇੱਥੇ ਪਿੱਟ ਸਿਆਪਾ ਬਹੁਤ ਹੋਇਆ ਧਾਨਾਂ ਨੂੰ। ਬਹੁਤ ਬੁਰਾ ਹਾਲ ਹੋਇਆ।
ਉਹ ਅੰਕਲ ਆ ਮਿੱਟੀ ਖੜਾਤੀ ਤੇਰੀ ਇਕੱਠੀ ਕਰੀ ਵੀ।
ਲੋਕਾਂ ਦੀ 26 ਜੋ ਕੱਟ ਕੱਟ ਲਈ, ਮੁੜ ਕੇ ਫੇਰ 26 ਲਾਉਣ ਲੱਗ ਗਏ।
ਬਹੁਤ ਬੁਰਾ ਹਾਲ। ਹਾਂ ਤਾਂ ਹਾਂ, ਕਿੱਥੇ ਜੀ ਲੋੜ ਅਸੀਂ 4 ਸਾਲ ਦੀ ਖਾਂਦੇ ਆ।
ਲਓ ਜੀ ਬਾਈ, ਢੋਲ ਦਾ ਕੰਮ ਕਰਤਾ ਪੱਟਣਾ ਏ।
ਇਹਦੇ ਸਿਉਂਕ ਦੇਖ।
ਟਿਊਬ ਤਾਂ ਸਾਡੇ ਬਹੁਤ ਆ।
ਬੱਲੇ ਬੱਲੇ, ਸਿਉਂਕ।
ਪ੍ਰਧਾਨ ਜੀ, ਕਿਹਾ ਗਿਆ?
ਇਹ 3 ਸਾਲ ਦੀ,
ਲੋਹੇ ਨੂੰ ਵੀ ਲੱਗਦੀ ਆ, ਲੱਕੜੀ ਤਾਂ ਦੂਰ ਦੀ ਗੱਲ ਆ।
ਜਗੇ ਕਿਆ ਚੀਜ਼ ਹੈ ਇਹ ਚ ਬਾਈ?
3 ਸਾਲ ਦੀ ਕਣਕ ਆ ਜੀ।
ਪ੍ਰਧਾਨ ਕਹਿੰਦਾ ਕਹਿ ਰਹੇ ਚ ਕਣਕ ਹੈ। ਹਾਂ, ਕਣਕ ਦਾ ਵਜਨ ਨਹੀਂ ਹੈਗਾ।
ਕੋਈ ਮੋਟਾ ਸਮਾਨ ਹੈ ਇਹ ਚ।
ਪ੍ਰਧਾਨ ਆ ਦੇਤਾ ਪਿੱਲਰ ਹਿਲਾ ਕੇ ਦੇਤਾ, ਲੰਬਾ ਪਾ ਕੇ ਹਿਲਾ ਕੇ ਦੇਤਾ, ਗਿਰ ਜੂਗਾ ਇਹ।
ਉਹ ਢੋਲ ਕੱਢਣੇ ਆ।
ਹਾਂ, ਗਿਰ ਜੂਗਾ।
ਹਾਂ।
ਓਏ, ਟਰੈਕਟਰ ਪਰੇ ਕਰ ਦੋ।
ਉਹ ਇੰਨੀ ਦੂਰ ਨਹੀਂ ਜਾਂਦਾ।
ਉਹ ਜਾਂਦੀ ਆ ਪਰੇ ਕਰ।
ਓਏ ਓਏ, ਸਾਡਾ ਦੇਖੀ ਕਿਤੇ।
ਲੈ ਪ੍ਰਧਾਨ।
ਬਾਈ ਮੈਂ ਨਹੀਂ।
ਉਹ ਚੱਲ ਤੂੰ ਜੌਂਡੀ ਨੇ ਚਲਾਇਆ, ਚੱਲ।
ਕੋਨੇ ਹਟ ਜਾ ਸਾਈਡ ਨੂੰ।
ਨਹੀਂ ਗਿਰ ਜਾਣਾ, ਜੜ ਮਾ ਸੱਟ ਮਾਰ ਦੋ ਇਹਦੇ।
ਪਾਣੀ ਲਗਾ ਗਿਆ ਤਾਂ ਵੀਰ ਵਾਲੇ ਦੀ ਚਾਹ ਲਿਆ, ਮੈਂ ਪਾਣੀ ਲਿਓ।
ਕਿਆ ਹੋ ਗਿਆ? ਸੀਸਾ ਵੱਜਿਆ ਸਿਰ 'ਚ।
ਮਾ ਖਰਾਬ ਹੋ ਗਿਆ।
ਦੇਖੇ ਲਾਲ ਚਾਬੀ ਲੱਗਣੀ, ਕਿਹੜੀ ਲੱਗਣੀ?
ਲਾਲ ਲਾਲ। ਉਹ ਜਗ੍ਹਾ ਦੇਖ ਕੇ ਪ੍ਰਧਾਨ ਕਰਦੇ ਕਹਾਂ। ਉਹ ਬਸ ਗਿਰ ਜਾਣਾ ਹੁਣ, ਗਿਰ ਜਾਣਾ, ਗਿਰ ਜਾਣਾ। ਅੰਕਲ ਪਰੇ ਹੱਥ ਲਾ ਲਾ, ਪਰੇ ਨੂੰ ਨਾ ਗਿਰ ਜਵੇ। ਉਹ ਸੀਮੈਂਟ ਆ ਵਿੱਚ ਸਰੀਆ ਏ। ਉਹ ਬੱਸ ਕਰ, ਸਰੀਆ ਹੀ ਰਹਿ ਗਿਆ।
ਓਏ ਪਤਾ ਕਿਆ ਚੀਜ਼ ਆ?
ਉਹ ਚੀਜ਼ ਆ ਤੇ ਚੱਲ ਚੀਜ਼ ਉੱਥੇ ਚੱਲ।
ਇਹ ਨਹੀਂ ਹਿੱਲਣਾ।
ਰੱਸਾ ਪਾਓ ਉੱਥੇ, ਰੱਸਾ ਪਾ।
ਅਰੇ ਹਟ, ਪਹਿਲਾਂ ਮੈਨੂੰ ਕੱਢਣ ਤੇ ਬਜਰੀ।
ਉਹ ਸਾਲਾ ਸਰੀਏ ਪਰੇ ਕੱਢ ਗਿਆ।
ਹੱਥ ਹੋ ਗਈ ਸਾਲੀ।
ਪ੍ਰਧਾਨ ਕਿਆ ਹੋ ਗਿਆ? ਸੈੱਟ ਤਾਂ ਦੇਖ ਸਰੀਏ ਪਰੇ।
ਇਹ ਆਏ ਕਾਹਦੇ ਕੱਟਦੇ ਲਾਦੀ ਦੇਖੀ।
ਉਹ ਦੇਖੀ ਹਿਲਦਾ ਏ।
ਕੱਟਦਾ ਢੋਲ ਨਾ ਭਾਂਦੀ ਮੇਰਾ।
ਪ੍ਰਧਾਨ ਖਰਾ।
ਜੱਗੇ ਢੋਲ ਪੰਨਾ ਮਾਰੀ।
ਅੱਜ ਫੜ ਕੇ ਲੰਬਾ ਪਾਉਣਾ ਫੜ ਜਾਣਾ, ਫਿਰ ਕਿਹੜਾ ਚੱਕੂਗਾ, ਸਾਫ ਤੇ ਨਹੀਂ ਹੁੰਦਾ।
ਪ੍ਰਧਾਨ ਜੀ ਲਾ ਲਿਆ ਮਾੜਾ ਜਿਹਾ।
ਇਹਨੂੰ ਕਿਤੇ ਗਿਰਨਾ ਇਹ ਨਾ ਦੱਸ।
ਪ੍ਰਧਾਨ ਦਾ ਤਾਂ ਮੈਂ ਤਾਂ ਵੀ ਲੈਣਾ ਨਹੀਂ ਦੇ ਸਕਦਾ, ਜਿਵੇਂ ਇਹਦਾ ਗੰਨਾ ਗੁੱਡਿਆਂ ਮਾ ਆਪਣੇ ਭਈਆਂ ਦੇ ਕਰਾ ਦੇਵਾਂ।
ਉਹ ਪ੍ਰਧਾਨ ਤੂੜੀ ਵਾਲੇ ਵੜ ਗਿਆ, ਮਿਲ ਗਿਆ।
ਉਹ ਮੈਂ ਕੱਢ ਦੇਣਾ ਪ੍ਰਧਾਨ ਜੀ। ਨਹੀਂ,
ਪ੍ਰਧਾਨ ਦਾ ਹੀਲਾ ਹੋ ਗਿਆ ਕੋਲੀਆਂ ਦਾ।
ਜਿੰਨਾ ਇਹਨੇ ਮੇਰੇ ਮੁੰਡੇ ਦਾ ਕਰਿਆ ਨਾ, ਮੈਂ ਕਹਿੰਦਾ ਵੀ ਗੰਨਾ ਵੀ ਮੈਂ ਕਢਾ ਦੇਵਾਂ।
ਹਾਂ।
ਇਹ ਤਾਂ ਇੱਕ ਵਿਚਾਰਾ ਦੇਵਤਾ ਆਦਮੀ ਆ।
ਪ੍ਰਧਾਨ ਜੀ ਹਾਂ, ਜੇ ਬੜੇ ਅੰਦਰ ਹੀਲਾ ਹੋਏ ਗਿਆ ਹੈ। ਬਾਬਾ ਇੱਕ ਗੱਲ ਹੈ, ਪ੍ਰਧਾਨ ਨੂੰ ਮੈਂ ਕਿਹਾ ਤਾਂ ਵੀ ਭਾਈ ਉਰੇ ਕੋਟ ਚੱਲਦੇ ਆ, ਪ੍ਰਧਾਨ ਪਹਿਲਾਂ ਉਰੇ ਵੜ ਲਿਆ, ਮਿਲਿਆ ਨਹੀਂ ਇਹਨੂੰ।
ਦੋ ਲੈਣੀਆਂ ਜੀ?
ਸਾਰੀ ਲੈਣੀ ਆ ਹੁਣ ਤਾਂ।
ਦੋ ਖਾਤਰ ਇਹਨਾਂ ਜਦੋਂ ਮਾਰਨਾ ਤੂੰ।
ਉਹ ਪ੍ਰਧਾਨ ਕਹਿੰਦਾ ਦੋ ਕਰ।
ਉਹ ਪ੍ਰਧਾਨ ਗੱਲ ਤਾਂ ਸੁਣ, ਦੇ ਲੈ ਤੂੰ ਪਹਿਲਾਂ ਉਰੇ ਬੜਿਆ, ਮਿਲਿਆ ਨਹੀਂ ਹੈਗੇ ਤੁਸੀਂ।
ਘੰਟਾ 2 ਘੰਟੇ।
ਹੈ।
ਪਹਿਲਾਂ ਤੁਸੀਂ ਉਰੇ ਬੜੇ ਆ।
ਪਹਿਲਾਂ ਲੱਭਿਆ ਉੱਧਰ ਕਹਿੰਦੇ ਲੱਭਿਆ ਨਹੀਂ।
ਕੋੜ ਹੈ ਫਿਰ ਇਹ।
ਪਾਣੀ 'ਚ ਰੱਖ ਲਈ।
ਰੰਗ ਤਾਂ ਲੱਗਿਆ ਹੋਇਆ ਲਾਲ।
ਪਾਣੀ 'ਚ ਰੱਖ ਲਈ ਨਾ, ਆਹ ਹੋਊਗਾ ਬ੍ਰਾਂਡ।
ਕਿੰਨੇ ਬਈ ਹੈ ਬਾਈ?
ਤਿੰਨ ਬ੍ਰਾਂਡ, ਇੱਕ ਦੋ।
ਇੱਕ ਦੂਜੀ ਦੀ ਕਿੱਥੇ ਗਈ? ਉਹ ਬਾਹਰ ਗਈ। ਇਹ ਰੱਖ ਕੇ ਰੱਸੀ ਬੰਨ੍ਹ ਲਈ।
ਹੀਲਾ ਹੋਏ ਗਿਆ ਜੀ ਇਹ ਤਾਂ। ਮੈਂ ਤਾਂ ਕਹਿਤਾ
ਅਸੀਂ ਤਾਂ ਕੋਈ ਟੋਲ ਹੀ ਨਹੀਂ ਸਕਦੇ, ਕੋਈ ਹੋਰ ਆਵੇ ਭਾਈ, ਪਤਾ ਨਹੀਂ ਕੁਛ ਵੀ।
ਪ੍ਰਧਾਨ ਮੈਨੂੰ ਕਹਿੰਦਾ ਵੀ ਮੇਰੇ ਤੇ ਨਹੀਂ ਜਾ ਹੋਣਾ, ਵੀ ਤੂੰ ਜਾਇਆ। ਮੈਂ ਕਿਹਾ ਮੈਂ ਮੁੱਕਰ ਜਾਣਾ ਉੱਥੇ ਜਾ ਕੇ ਜੇ ਹੋਈਆਂ ਵੀ। ਹਾਂ। ਕਿਆ ਕੱਢ ਦੇ, ਕੱਢ ਦੇ 2 ਮਿੰਟ।
ਰੱਸੀ ਬੰਨਣੇ ਨਹੀਂ। ਇੱਕ ਇੱਥੇ ਪਾ ਲੈ, ਇੱਕ ਉੱਥੇ ਪਾ ਲੈ।
ਓਏ ਯਾਰ ਤੈਂ ਮੋਟਰਸਾਈਕਲ ਭੰਨ ਦੇਣਾ। ਲੈ ਫੜ।
ਨਾਲੇ ਦੱਸੀ ਵੀ ਇਹ ਜੀ ਹੈ ਨਾ। ਲਓ ਪ੍ਰਧਾਨ ਜੀ।
ਦੋ ਕਰ ਲਾ ਦੀਆਂ।
ਲੈ। ਘਰ ਜਾ ਕੇ ਜਾ ਪ੍ਰਧਾਨ, ਮੰਜਾ ਪਾਉਣ ਲਈ ਰੱਸੀ ਨਾਲ ਦੇਤੀ ਤੈਨੂੰ।
ਪਾਣੀ 'ਚ ਛੱਡ ਲਈ ਇਹਨਾਂ ਨੂੰ ਅੱਜ।
ਹਾਂ, ਹੁਣੀ ਡੁਬੋ ਦੇਣੀ ਆ ਜਾ ਕੇ।
ਹਾਂ ਬਾ ਫੇਰ ਨਹੀਂ ਫੇਰ ਕਰਾਂਗੇ।
ਰੇਤੀ ਦਾ ਮਾਰ।
ਬਾ ਮੋੜ ਜਾ ਹੁਣ, ਤੇਰੇ ਕੋਲ ਤਾਂ ਚੀਜ਼ ਦਾ ਆਸ ਆ ਸਾਨੂੰ।
ਪ੍ਰਧਾਨ ਜੀ, ਕਿੰਨੇ ਦਿਨ ਦਾ ਟੈਂਡਰ ਭਰਿਆ ਹੈ?
ਹੋਰ ਕਸ।
ਦਿਨ ਤੱਕ ਕਈਓ ਲੱਗ ਜਾਣੇ।
ਕਲਮਾ ਵੀ ਕਟਾਉਣੀ ਹੈ।
ਇਹ ਬੰਦੇ ਕਹਿੰਦੇ ਅਸੀਂ ਵਿਹਲੇ ਆ।
ਕੋਈ ਨਹੀਂ, ਕਿਹੜੇ ਜੀ?
ਵਿੱਕੀ ਵਾਲੇ।
ਆਹੀ ਆ ਆਪਣੇ ਵਾਲੇ।
ਅੱਛਾ,
5-7 ਦਿਨ ਬਾਅਦ ਫਿਰ ਕਣਕ।
4500 ਨੂੰ ਕਰਿਆ ਕੱਖ ਵਾਲਾ ਗੰਨਾ ਪ੍ਰਧਾਨ ਨੇ 4500 ਨੂੰ, ਆਪਣਾ ਤਾਂ 3500 ਕੱਢਣਾ ਸਾਹ ਪਿਆ ਸਾਲੇ ਦਾ।
ਪੰਜਾਬ ਨੂੰ ਆਪਣਾ ਆ ਜਾਣਾ। ਮਸੀਂ ਕਰਾ ਦੇਣਾ ਕੰਮ, ਕਰਾ ਦੇਣਾ, ਕਰਾ ਦੇਣਾ, ਉਹ ਤਾਂ ਹੈ ਕੁਛ ਨਹੀਂ।
ਜਮਾਂ ਹੀ ਸਾਫ ਆ, ਬਸ ਬੱਤ ਆਉਂਦੀ ਸਾਰੇ ਕੋਹਲੀ ਫਰਾ ਕੇ ਡਾਇਆ ਪਾ ਦੇਣਾ ਚਾਰ ਫਾਇਦੇ ਇਕੱਠੇ।
ਤੂੰ ਆਪ ਦੱਸ ਪ੍ਰਧਾਨ, ਜਿੰਨਾ ਕੋਈ ਲੈਣਾ ਦੇ ਦੂ ਤੇ ਕੋਹਲੀਆਂ ਕਿ ਮੈਂ ਤੈਨੂੰ ਕਹਿ
ਤਾਂ ਹੀ ਤਾਂ ਗੋਲੀਆਂ ਮਿਲ ਗਈਆਂ ਪ੍ਰਧਾਨ। ਪ੍ਰਧਾਨ ਆ ਮੁੰਡੇ ਲਾ ਕੇ ਜਾਣਾ, ਕਿਹੋ ਜੀ ਗੱਠ ਮਾਰੀ ਐ।
ਮੋਢੇ ਲੱਗ ਜਾਣਾ।
ਆਈ ਤਾਂ ਜੱਗਾ ਕਹਿੰਦਾ ਮੈਂ ਪੈਸੇ ਛੱਡ ਕੇ ਆਉਣਾ।
ਉਹ ਉਧਰ
ਪਤਾ ਨਹੀਂ ਮੈਂ ਚੁਕਾਉਣਾ, ਤੂੰ ਬੈਠ।
ਉਹ ਤਵੀਆਂ ਫੱਟੀ ਪਾ ਕੇ ਤਵੀਆਂ ਪਾਓ, ਮੈਂ ਆ ਗਿਆ।
ਉਹ ਨਹੀਂ ਬੈਠਦਾ ਫਿਰ ਤੂੰ ਬੈਠ।
ਤੈਂ ਜਾਣਾ ਮੈਂ ਪ੍ਰਿਆ ਲੈ ਕੇ ਆ।
ਉਹ ਆਪਦੇ ਬੂਆ
ਚੱਲਦਾ ਕੰਮ ਬਾਈ। ਉਹ ਪੈ ਵੱਢਣਾ ਹੈ।
ਉਹ ਪਾਣੀ
ਅੱਛਾ, ਪਾਣੀ ਦਾ ਹੱਲ ਕੱਢਣਾ ਆ।
ਕੈ ਫੁੱਟ ਨੇ ਇਹ?
12.5 ਫੁੱਟ ਲਿਆ ਬੂਟਾ ਉਹ ਲਿਆ 12 ਫੁੱਟ, 1 2 3 4 5 6।
ਲੈ ਜੀ।
ਵੜ ਦੂੰ ਆਰੀ।
ਮੈਂ ਤਾਂ ਬੜਾ ਫੀਤਾ ਲਿਆ ਤਾਂ ਮੈਂ ਕਿਹਾ ਉਹ ਛੋਟਾ ਹੋਣਾ ਹੈ।
ਨਹੀਂ।
ਇਹ 15 ਫੁੱਟ ਦਾ।
ਉਹ ਫੀਤਾ ਸਾਲਾ ਕੈਨੇਡਾ ਦਾ, ਤਾਂ ਕਰਕੇ ਵਧੀਆ।
ਲੈ ਭਾਈ, ਟਾਕੀ ਵੀ ਲੱਗ ਗਈ ਇੱਧਰ। ਉਹ ਟਾਕੀ ਦਾ ਪਤਾ ਹੀ ਨਹੀਂ ਲੱਗਿਆ ਦੂਰ ਤੇ।
ਬਿੱਲਾ ਲਾ ਗਿਆ।
ਹਾਂ, ਅਲਮੀਨੀਅਮ ਵਾਲੀ ਤੇ ਲੱਗਣੀ ਦੀ ਇਹ।
ਹਾਂ,
ਠੀਕ ਹੈ, ਚੱਲ।
ਇਹ ਤਾਂ ਲੇਟ ਜੀ ਰੱਖਿਓ ਉਰੇ।
ਰੱਖ ਦੇ ਪੁੱਤ, ਰੱਖ ਦੇ।
ਚੱਲ ਹੁਣ ਦੂਰ ਤੇ ਕੱਖ ਟੁੱਕ ਦਾ ਬੰਦਾ ਦੇਖ ਸਕਦਾ ਲੰਬਾ।
5 ਮਿੰਟ ਪਹਿਲਾਂ ਦੇਖਦੇ ਹਾਲ ਤੇ ਹੁਣ 10 ਮਿੰਟ ਤੱਕ ਦੇਖੀ ਕਿਆ ਬਣ ਜਾਣਾ।
ਕਾਤੇ?
ਰਾਹ ਚੱਲਣਾ ਉਰੇ ਹੁਣ।
ਕਰਾ ਤਾਂ ਤੈਂ ਯਾਰ ਉਹੀ ਪਾਇਆ।
ਆ ਮਿੱਟੀ ਫਾਲਤੂ ਖਿੱਚਣੀ ਸਾਰੀ।
ਪੱਧਰਾ ਕਰਨਾ।
ਹਾਂ, ਇਹਨੂੰ ਉਹਦੇ ਪਿੱਛੇ ਬਣਾਤੀ, ਰੇਤਾ ਵਿਛਾਤਾ ਡੰਗਰਾਂ ਨੂੰ।
ਕਮੈਸਾ ਬੰਨਣੀ ਹੈ।
ਅੱਜ ਬੰਦ ਆ ਡੰਗਰ।
ਲੈ।
ਹਾਂ ਹਾਂ।
ਸੁੱਕ ਲੈਣ ਦੇ 2 ਦਿਨ ਹੋਰ।
ਇਹ ਐ ਚੱਕਦਾ ਉੱਪਰ ਨੂੰ।
ਘੁਮਾ ਦੇ ਹੋਰ ਗੋਲ। ਹਾਂ ਬਸ।
ਲੈ, ਆ ਛੋਟੀ ਲਾਈਨ ਰੱਖਿਆ ਵਾ।
ਹਾਂ, ਰੱਖਿਆ, ਆਰੀ ਵੀ ਟੰਗਿਆ।
ਆਰੀ ਨੂੰ ਟੰਗਿਆ ਵਾ। ਇੱਕ ਮੈਨੂੰ ਬੜਾ ਬੜਾ ਫੀਤਾ ਫੀਤੇ ਫੜਾ ਦੇ ਦੋਨੇ, ਉਹ ਵੀ ਫੜਾ ਇਕੱਠਾ ਕਰਕੇ ਉਹ ਵੀ।
ਨਹੀਂ, ਇਹ ਦੱਬੂਗੇ ਧਰਤੀ ਮਟੋਆ ਨਹੀਂ ਮਾਰਨਾ ਪੈਣਾ।
ਹਾਂ, ਮਾਰ ਲਿਆ।
ਆਮਨੇ ਬੜਾ ਫੀਤਾ ਫੜਾਈ ਪੁੱਤ।
ਸੱਬਲ ਵੀ।
ਸੱਬਲ ਤਾਂ ਕਿਤੇ ਨਹੀਂ ਜਾਂਦੀ, ਇੰਨਾ ਕੋ ਲੈ ਜਾਵਾਂ, ਭਰ ਗਿਆ ਮੇਰਾ ਸਾਰਾ ਕੁਝ।
ਲੈ ਜੀ, ਆ ਦੇ।
ਸਮਾਨ ਸਪਲਾਈ ਨੂੰ ਕਹਿ ਦਿੰਦੇ ਆ, ਉਹ ਆਪਣੇ
1.5 ਘੰਟੇ ਮੈਂ ਖੱਡਾ ਨਿਕਲਿਆ ਦੁਪਹਿਰੇ।
ਹਾਂ,
ਸਮਾਨ ਨੂੰ ਕਹਿੰਦਾ ਡੈਡੀ ਰੱਖਿਆ ਉੱਧਰ ਆ ਜਾਵਾ, ਜਾਈ ਜਾਂਦਾ ਫੇ ਆਈ ਜਾਂਦਾ।
ਉਹੀ ਤਾਂ ਗੱਲ ਹੈ, ਸਮਝਦੇ ਨਹੀਂ ਇਹ। ਇਹ ਸਾਰਾ ਬਾਹਰ ਕੱਢਣਾ ਹੈ।
ਹਾਂ, ਪਾਣੀ ਆ ਦੇ।
ਕਿਆ ਗੱਲ ਹੋ ਗਈ? ਉਰੇ ਡਿੱਗੀ ਬਣੂਗੀ।
ਹਾਂ, ਇਹਦੀ ਵੀ ਢਾਲ ਉਰੇ ਕਰਨੀ ਆ, ਅੰਦਰ ਸ਼ੈੱਡ ਧੋਣਾ ਉਹਦੀ ਵੀ, ਇਹਦੀ ਵੀ। ਇੱਥੇ ਝਰਨਾ ਲਾ ਦੇਣਾ ਫੁੱਟ ਬਾਈ, ਉਰੇ ਫੁੱਟ ਬਾਈ ਫੁੱਟ ਦਾ ਝਰਨਾ ਲਾ ਕੇ ਡਿੱਗੀ ਬਣਾ ਦੇ, ਰੇਤਾ ਰੂਤਾ ਬਾਹਰ ਕੱਢ ਲੈ ਕਰਨਾ।
ਇੱਥੇ ਤੇ ਕਹਾਂ ਜਾਊਂਗਾ। ਬਸ ਠੀਕ ਹੈ।
ਦੇਖ ਮਾੜਾ ਜਿਹਾ ਬਾਹਰ ਜਾ ਕੇ ਕਾਹ 'ਚ ਫਸ ਗਿਆ, ਥੱਲੇ ਕਾਹਦੇ ਨਹੀਂ ਜਾਂਦਾ।
ਉਹ ਰੇਤਾ ਏ, ਓ ਰੇਤਾ ਏ ਬਸ ਬਾ ਹੁਣ ਤੱਕ ਦੇ।
ਚੱਕ ਦੇ ਲੈ, ਉੱਪਰ ਚੱਕ ਦੇ, ਇਹ ਉੱਪਰ ਚੱਕ।
ਕਿਆ ਕਰਨਾ? ਚੱਲ ਮਿੱਟੀ ਕਿਆ ਪਾਉਣੀ ਆ ਹੁਣ, ਮਿੱਟੀ ਨਿਕਲ ਗਈ ਵਿੱਚ ਤੇ।
ਹਾਂ, ਇੱਥੇ ਮਿੱਟੀ ਪਾ ਦੇ ਬਸ। ਵਿੱਚ ਨਹੀਂ, ਵਿੱਚ ਨਹੀਂ, ਥੱਲੇ ਮਿੱਟੀ ਪਾ ਦੇ ਉੱਪਰ ਚੱਕ ਕੇ ਇੱਥੇ।
ਖੜ ਜਾ ਇੱਕ ਮਿੰਟ, ਵਿੱਚ ਮਿੱਟੀ ਵੜ ਗਈ।
ਹਾਂ, ਉਰੇ ਮਿੱਟੀ ਪਾ ਦੇ ਚੱਕ ਕੇ। ਹਾਂ, ਇੱਥੇ ਪਾ ਦੇ ਥੱਲੇ, ਕੰਧ ਲਾ ਕੇ ਉਹਨੂੰ ਲਾ ਲਾ।
ਚੱਲ ਬਸ
ਹਾਂ ਬਸ ਠੀਕ ਆ, ਮਿੱਟੀ ਪਾ ਦੇ।
ਮਿੱਟੀ ਪੈ ਗਈ ਬਸ, ਹੁਣ ਨਹੀਂ ਜਾਂਦਾ ਥੱਲੇ।
ਦਬ ਗਿਆ ਥੱਲੇ ਨੂੰ ਫੇਰ।
ਉਹ ਯਾਰ ਕਿੱਥੇ ਦੱਬਦਾ?
ਇੱਥੇ ਪਾ ਜੜ ਕੋਲ, ਮੇਰੇ ਕੋਲ, ਕੰਧ ਕੋਲ।
ਹੁਣ ਨਹੀਂ ਦੱਬਦਾ। ਹਾਂਜੀ, ਉਹ ਸਿਰ ਨਾ ਵਜਾ ਲਈ। ਕਿਆ ਖੜਾ ਅੰਦਰ?
ਅੱਜ ਤਾਂ ਬਿੰਡਾ ਵੀ ਸਵੇਰ ਦੀ ਕਹੀ ਚੱਲਦੀ, ਬਿੰਡਾ ਵੀ ਤੋੜਤਾ ਅੱਜ।
ਚੱਲਦਾ ਜੀ ਕੰਮ।
ਸੀਕਰੇਟ।
ਅੱਜ ਪਨੀਰ ਮਿਲ ਗਿਆ ਤਾਂ ਦੁਪਹਿਰੇ, ਤਾਂ ਕਰਕੇ ਬਿੰਡਾ ਤੋੜਤਾ ਆ ਕੇ।
ਓਏ
ਚੱਲਦੇ ਕੰਮ ਦਾ ਪਨੀਰ ਆ ਗਿਆ ਦਾ।
ਉਹ ਸੁਆਹ ਕਿੰਨੀ ਨਿਕਲਦੀ ਹੇਠਾਂ, ਸੁਆਹ ਪਾਈ ਵੀ ਹੈ।
ਸੁਨੇਹਾ ਮੈਨੂੰ ਆਇਆ ਤਾਂ ਕਹਿੰਦਾ ਡੈਡੀ ਮੈਂ ਜਾਣਾ।
ਅੱਛਾ, ਸ਼ੌਂਕ ਖਾਣ ਦਾ ਜੱਗੇ ਨੂੰ ਵਧੀਆ।
ਪਨੀਰ ਮਸੀ ਮਿਲਿਆ।
ਨਾ ਨਾ, ਤੂੰ ਰਹਿਣ ਦੇ ਮੈਂ।
ਉਹ ਆੜੀ ਅੰਦਰ ਕਿਆ ਖੜਾ?
ਕੀ ਬੋਲਿਆ?
ਅੰਦਰ ਕਿਆ ਖੜਾ ਏ?
ਦੇਖ ਜੇ ਖੜੀ ਚੱਕ।
ਉਹ ਸ਼ਟਰ ਚੱਕ ਤਾਂ ਉਹਨੇ, ਉਹ ਬਜਾ ਨਾ ਲਵੇ।
ਓਏ
ਬਾਬਾ ਉਰੇ ਤੂੰ ਉਹਦੇ ਸਿਰ ਤੇ ਮੂਹਰੇ ਵੱਜਣਾ ਤਾਂ ਹੀ ਤਾਂ ਉਹ ਲੱਤ ਨਾਲ ਉਹਦਾ ਮੂੰਹ ਭੰਨ ਦੇਣਾ ਕਿੱਥੇ ਹੈ।
ਉਹ ਘੁੰਮ ਜਾਂਦਾ ਉਹ ਗੋਲ। ਆਇਆ ਬਾਹਰ ਆਇਆ।
ਬਾਹਰ ਆ ਜਾ।
ਚੱਕੇ ਦੇ ਨਹੀਂ ਮੜਾ ਜਾ।
ਉੱਪਰ ਚੱਕ, ਉੱਪਰ ਚੱਕ ਉਹਨੂੰ, ਘੁਮਾ ਉਹਨੂੰ, ਘੁਮਾ ਉਹਨੂੰ, ਘੁਮਾ।
ਹੋ ਗਿਆ ਬਾਈ 40% ਪੱਧਰਾ ਆ ਹੈ, ਕਰਾ ਦਾ ਹੀ ਕੰਮ ਤਾਂ ਉਰੇ। ਚੱਲਦਾ ਕੰਮ ਮਾਰੋ ਮਾਰ ਬਾਈ। ਪੱਧਰਾ ਹੋਏ ਤੇ ਦੇਖੋ ਜਗ੍ਹਾ ਕਿੰਨੀ ਖੁੱਲੀ ਖੁੱਲੀ ਲੱਗਣ ਲੱਗ ਗਈ, ਨਹੀਂ ਤਾਂ ਹੋਰ ਕੋ ਬਣਿਆ ਪਿਆ ਤਾ ਉੱਚੇ ਨੀਵੇਂ ਕਰਕੇ ਸਿਸਟਮ ਵਧੀਆ ਨਹੀਂ ਤਾਂ ਲੱਗਦਾ। ਤਾਂ ਵਧੀਆ ਪੱਧਰਾ ਜਿਹਾ ਹੋ ਗਿਆ,
ਹੋਰ ਕੀ ਯਾਰ, ਬਹੁਤ ਬੁਰਾ ਹਾਲ।
ਸਾਫ ਜਿਹਾ ਲੱਗਣ ਲੱਗ ਗਿਆ। ਪੇਂਟਰਾਂ ਨੇ ਵੀ ਕੰਮ ਖਿੱਚਿਆ ਵਾ ਬਾਈ। ਕਰਤਾ ਬਾਈ ਪੱਧਰਾ, ਜਿੰਦਾ ਵੀ ਚੱਲਿਆ ਇੱਕ ਵਾਰ। ਲੈ ਹੁਣ ਲੱਗਣ ਲੱਗ ਗਿਆ ਵੀ ਸ਼ੈੱਡ ਹੈਗਾ ਤੇਰਾ।
ਅੱਜ ਝੱਟ ਵੀ ਬਹੁਤ ਲੱਗੀ ਜੀ।
ਹਾਂ, ਜੋਤਾ ਚੰਗਾ ਲੱਗਿਆ ਜੀ।
ਨਾ ਸਵੇਰ ਦੇ ਲੱਗੇ ਮੈਂ ਇੱਕ ਭਈਆ ਆਇਆ ਹੋਇਆ ਤਾਂ ਪਹਿਲਾਂ ਦੁਪਹਿਰੇ ਅਸੀਂ ਹੋਰ ਝੱਟ ਲਵਾ ਕੇ ਫਿਰ ਚੱਲ ਜਾਤੇ।
ਗੱਲ ਬਣ ਗਈ।
ਪ੍ਰਧਾਨ ਜੀ ਆ ਗਏ ਵਿਚਾਰੇ, ਉਹਨਾਂ ਨੇ ਨਾਲ ਸਮਾਨ ਸਮੂਨ ਚੁਕਾਇਆ ਉਧਰ ਤੇ।
ਦੇਖੋ ਭਾਈ ਕਿਆ ਚੀਜ਼ ਬਣੀ ਹੈ, ਨਹੀਂ ਤਾਂ ਗਾਹ ਜਿਹਾ ਪਿਆ ਵਾ ਤਾਂ ਬੁਰਾ ਜਿਹਾ।
ਕੰਮ ਔਖਾ ਹੋਗਾ।
ਹਾਂ, ਬੱਸ ਕਰਾਉਂਦਾ
ਬਹੁਤ ਹਾਂ।
ਬਸ ਕਰਾਂਗੇ।
ਉਹ ਤਾਂ ਹੈਗਾ ਜੀ ਇੱਕ ਵਾਰ।
ਫਸਲਾਂ ਵੀ ਰੁਲ ਜਾਂਦੇ, ਖੇਤ ਕਹਿੰਦੇ ਨਹੀਂ ਜਾ ਹੁੰਦਾ।
20 ਦਿਨ ਹੋ ਗਏ ਲੱਗਿਆ ਨੂੰ, ਮਹੀਨਾ।
ਤੇ ਵਾਹ, ਤੇਰਾ ਕਬੱਡੀ ਵਾਲੀ ਗਰਾਊਂਡ ਬਣਾਤਾ ਯਾਰ।
ਹਾਂ ਬਿੰਦੂ ਦੇਖਤਾ ਤੂੰ ਆਇਆ ਪਿਆ ਪਿਆ ਫਰਕ।
ਆਇਆ ਫਿਰ। ਲੈ ਫਰਕ ਯਾਰ।
ਪੇਂਟਰ ਦੇਖਤਾ ਵੀ ਆਹੀ ਤਾਂ ਸਵੇਰੇ
ਲੈ ਜੱਗੇ ਦਾ ਕਬੱਡੀ ਵਾਲਾ ਗਰਾਊਂਡ ਬਣਾਤਾ ਇਹ।
ਉਹ ਅਸੀਂ ਥੋੜੋ ਕਰਿਆ, ਅੰਦਰ ਖੜਾ ਆਹ।
ਹਰਾ ਹਰਾ ਘੋੜਾ।
ਆ ਦੂਆਂ ਦਾ ਕੱਢ ਲਾ ਉਹਨੂੰ ਵਿਚਾਰੇ ਨੂੰ, ਕਾਹਨੂੰ ਠੰਡ ਤੇ ਮਾਰਿਆ
ਹਾਲੇ ਨਹੀਂ,
ਉਹ ਜਾਣਾ ਹੈ।
ਹੈ।
ਜਾਣਾ, ਚੱਲੀਏ ਕੱਲ੍ਹ ਨੂੰ ਚੱਲਦੇ।
ਹੁਣ ਨਹੀਂ ਜਾਣਾ, ਹੁਣ ਨਹੀਂ ਟਾਈਮ, ਹੁਣ ਤਾਂ ਨਹੀਂ ਟਾਈਮ ਹੈਗਾ।
ਉਹਦੀ ਨਾ
ਮੱਥਾ ਟਕਾ ਕੇ ਲਿਆਉਣਾ ਉਹਨੂੰ ਹਲੇ।
ਮੱਥਾ ਟਿਕਾ ਕੇ ਲਿਆਉਣਾ ਚੌਂਕਾ ਤਾਂ ਨਹੀਂ ਕੱਢਦੇ, ਤਾਂ ਸਟਾਰਟ ਨਹੀਂ ਕਰਨਾ।
ਅੱਛਾ,
ਜਿੱਥੇ ਤੇ ਮਿਲੇ ਆਪਾਂ ਨੂੰ ਉੱਥੇ ਜਾਣਾ ਪਹਿਲਾਂ।
ਤਾਂ ਇਹਨੂੰ ਲੈ ਕੇ ਕਾ ਜਾਣਾ ਕੱਲ?
ਹਾਂ, ਉੱਥੇ ਤਾਂ ਮਿਲੇ ਆਪਾਂ ਨੂੰ।
ਜਿਹੜੇ ਬਾਬੇ ਨੇ ਦਿੱਤਾ ਨਾ।
ਤਿੰਨ ਦਿਨ ਬਾਅਦ ਚੱਲਦੇ ਫਿਰ ਆਪਾਂ, ਮੈਂ ਵੀ ਚੱਲੂੰਗਾ।
ਨਹੀਂ, ਤੂੰ ਬਾਬੇ ਹੋਰ ਦੇ ਚੱਲਿਆ।
3 ਦਿਨ ਬਾਅਦ ਚੱਲਦੇ, ਮੈਂ ਵੀ ਚੱਲੂ ਤੇਰੇ ਨਾਲ ਯਾਰ।
ਹੁਣ ਨਾ ਵੇਟ ਕਰ, ਪਹਿਲੇ ਬਹੁਤ ਔਖੇ ਸੀ।